Hello, welcome again on Bassi Vlogs. Hope you all are doing well. ਤੇ ਮੈਂ ਜਸਟ ਜਸਟ ਸਕੂਲ ਤੋਂ ਆਈ ਹਾਂ, 2:30 ਹੋ ਚੁੱਕੇ ਆ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਬਟਨ ਨਾਲ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਅਪਕਮਿੰਗ ਜਿਹੜੀਆਂ ਵੀਡੀਓਜ਼ ਹੈਗੀਆਂ ਨੇ, ਉਹ ਟਾਈਮ ਟੂ ਟਾਈਮ ਤੁਹਾਡੇ ਕੋਲ ਪਹੁੰਚਦੀਆਂ ਰਹਿਣ। ਤੇ ਯਾਰ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਇੰਨੀ ਤਿੱਖੀ ਧੁੱਪ ਹੈ, ਮੈਂ ਕਹਿੰਦੀ ਹਾਂ ਬਾਹਰ ਕਿ ਏਸੀ ਬਹੁਤ ਜਲਦੀ ਲੱਗਣ ਲੱਗ ਗਏ ਨੇ। ਬਿਨਾਂ ਏਸੀ ਤੋਂ ਹੁਣ ਨਾ ਤਾਂ ਰਾਤ ਨੂੰ ਬੈਠਾ ਜਾਂਦਾ ਹੈ, ਨਾ ਦਿਨ 'ਚ ਬੈਠਾ ਜਾਂਦਾ ਆ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਤੇ ਮੈਂ ਹੁਣ ਜਸਟ ਫਤਿਹ ਦੀ ਵੇਟ ਕਰ ਰਹੀ ਹਾਂ। ਤੇ ਕੱਲ ਤੁਸੀਂ ਸਭ ਨੇ ਮੈਨੂੰ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ ਕਮੈਂਟਾਂ ਦੇ ਵਿੱਚ, ਤੇ ਉਹਦੇ ਵਾਸਤੇ ਸਾਰਿਆਂ ਦਾ ਬਹੁਤ ਬਹੁਤ thank you. ਤੁਹਾਡੀਆਂ ਅਰਦਾਸਾਂ ਹੀ ਨੇ ਨਾਲ ਕਿ ਵਾਹਿਗੁਰੂ ਨੇ ਹੱਥ ਰੱਖ ਕੇ ਬਚਾਇਆ ਮੈਨੂੰ।
ਉਹ ਪਾਪਾ ਕੀ ਬਣ ਕੇ ਆਇਆ ਦੇਖ।
ਫਤਿਹ ਵੀਰਾ ਕਿੱਧਰ ਆ ਗਿਆ?
ਉਹ ਆ ਜਾ ਤੂੰ ਵੀ।
ਫਤਿਹ ਨੇ ਤਾਂ ਡਰਾਤਾ, ਫਤਿਹ ਨੇ ਤਾਂ ਡਰਾਤਾ।
ਗਰਮੀ।
ਸੱਚੀ ਗਰਮੀ ਬਹੁਤ ਹੋ ਗਈ ਇਸ ਵਾਰ। ਕਹਿੰਦੇ ਛੁੱਟੀਆਂ ਛੇਤੀ ਪੈ ਜਾਣੀਆਂ 23 ਮਈ ਤੋਂ।
ਪੈ ਜਾਣ ਚੰਗੀ ਗੱਲ ਹੈ।
ਹੂੰ।
ਔਰ ਕੀ ਬਣਿਆ, ਪਾਪਾ ਕੀ ਬਣਿਆ ਦੇਖ ਫਤਿਹ, ਲੈ ਲਾ।
ਪਾਪਾ ਦਾ ਅੱਜ ਆਲ ਆ ਮਿਲਾ ਦਾ।
ਨਹੀਂ ਸੋਹਣਾ ਲੱਗਦਾ।
ਗੁਰਮਰਾ ਨਹੀਂ ਜੱਟਿਆ।
ਨਹੀਂ, ਠੀਕ ਲੱਗਦਾ।
ਹਾਂ, ਨਹੀਂ ਜੱਟਿਆ, ਨਹੀਂ ਰਹਿਣ ਦੇ, ਨਹੀਂ।
ਨਾ ਭਾਜੀ, ਜਮਾ ਵੀ ਵਧੀਆ ਨੀ ਲੱਗਿਆ।
ਹਾਂ, ਨਹੀਂ ਜੱਟਿਆ ਜਮੀ ਵੀ ਨਹੀਂ, ਕਿਸੇ ਐਂਗਲ ਤੋਂ ਨਹੀਂ ਵਧੀਆ ਲੱਗਿਆ ਹੈਗਾ।
ਹੁਣ ਅੰਕਲ ਨੂੰ ਹੁਣ ਆਪਾਂ ਵਾਪਸ ਆਉਣਾ ਕਰਾਂਗੇ ਮਹੀਨੇ ਬਾਅਦ।
ਹੂੰ।
ਨਹੀਂ ਨਹੀਂ, ਅੰਕਲ ਨੂੰ ਕਹਿ ਦੇ ਕਿ ਮੈਂ ਪਾਇਆ ਹੀ ਅੱਗੇ।
ਕਿਹੜੇ ਅੰਕਲ ਤੋਂ ਲਿਆਂਦਾ ਏ?
ਵਧੀਆ ਕਿਉਂ ਲੱਗ ਰਿਹਾ ਪਹਿਲਾਂ ਦੱਸੋ।
ਨਾ ਭਾਜੀ, ਪਤਾ ਨਹੀਂ ਗੱਲ ਜੀ ਨਹੀਂ ਬਣੀ ਹੈਗੀ।
ਨਹੀਂ, ਮੈਂ ਪਤਾ ਨਹੀਂ,
ਮੈਂ ਸ਼ੂਜ਼ ਨਹੀਂ ਪਾਏ ਨਾ, ਸ਼ੂਜ਼ ਨਾਲ ਕੋਈ ਲੱਗੂਗਾ।
ਨਹੀਂ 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 ਨਹੀਂ, ਜਿਹੜੀ ਤੁਹਾਡੀ ਪਤਾ ਕੀ ਉਹ ਸੀ, ਜਿਹੜੀ ਕੈਪਰੀ ਤੁਸੀਂ ਸ਼ਿਮਲੇ ਪਾ ਕੇ ਨਾ, ਉਹ ਚ ਲੁੱਕ ਸੋਹਣੀ ਲੱਗਦੀ, ਇਹ ਚ ਨਹੀਂ ਵਧੀਆ ਲੱਗੀ ਹੈਗੀ, ਪਤਾ ਨਹੀਂ ਕਿਉਂ।
ਨਾ ਨਾ। ਹਾਂ, ਨਹੀਂ ਹੈ ਨਹੀਂ, ਉਹ ਕੈਪਰੀ ਪਈ ਉਹ ਭਾਜੀ ਦੀ। ਕੱਲ ਮੈਂ ਆਪਣੀ ਟੀ-ਸ਼ਰਟ ਲੱਭਣ। ਲੈ, ਇਹ ਕੀ ਹੋ ਰਿਹਾ?
ਹੁਣ ਦੱਸੋ, ਹੁਣ ਸਹੀ ਲੱਗ ਰਿਹਾ?
ਇਹ ਪੈ ਕੇ ਤੇ ਮੰਜੀ ਤੇ ਭੱਜਿਆ ਕਰੋ।
ਨਹੀਂ, ਤੁਸੀਂ ਜੋਗਿੰਗ ਕਰਨ ਜਾਣਾ ਕਰਨਾ?
ਨਹੀਂ, ਮੰਜੀ ਤੇ ਭੱਜ ਲਿਆ ਕਰੋ, ਟਾਈਮ ਤਾਂ ਹੁੰਦਾ ਨਹੀਂ ਭੱਜਣ ਦਾ, ਉੱਠ ਕੇ ਨਹਾ
ਨਹੀਂ, ਆਪਾਂ ਘੁੰਮਣ।
ਨਹੀਂ ਵੈਸੇ ਭਾਜੀ, ਤੁਸੀਂ ਜਿਹੜੇ ਸਾਨੂੰ ਸਵੇਰੇ ਉੱਠ ਕੇ ਫੋਨ ਵੇਂਦੇ ਨਾ, ਤੇ ਤੁਸੀਂ ਤੁਹਾਨੂੰ ਜਾਣਾ ਚਾਹੀਦਾ ਸਵੇਰੇ ਸਵੇਰੇ ਉੱਠ ਕੇ ਸੈਰ ਕਰਨ।
ਸਵੇਰੇ। ਉਹ ਤਾਂ ਭੱਜਣ ਜਾਓ ਨਾ।
ਤੁਸੀਂ ਮੈਨੂੰ ਫਿਲਹਾਲ ਆਹ ਦੱਸੋ ਵੀ ਇਹ ਕਿਵੇਂ ਲੱਗ ਰਿਹਾ?
ਨਾ, ਜਮਾ ਨਹੀਂ ਵਧੀਆ ਲੱਗ ਰਿਹਾ, ਕੈਂਸਲ।
ਨਹੀਂ, ਇਹ ਨਹੀਂ ਜੱਚਿਆ ਹੈਗਾ ਬਸ। ਹੁਣ ਮੈਨੂੰ ਦੱਸੋ ਸਾਰੇ ਜਣੇ, ਜੇ ਤਾਂ ਅੰਮ੍ਰਿਤਸਰ ਜਾਣਾ।
ਇੱਧਰ ਸਾਹਮਣੇ ਆਓ ਸਾਰੇ ਜਣੇ, ਕੀ ਕਹਿੰਦੇ ਹੋ? ਗਰਮੀ ਤਾਂ ਕਹਿੰਦੀ ਵੀ ਨਹੀਂ ਜਾਣਾ, ਗਰਮੀ ਵੇਖ ਕੇ ਤਾਂ ਕਹਿੰਦਾ ਨਹੀਂ, ਘਰੇ ਹੀ ਠੀਕ ਆ,
ਸਹੀ ਗੱਲ ਹੈ।
ਨਹੀਂ, ਗੱਡੀ 'ਚ ਜਾਣਾ, ਉੱਥੇ ਹੋਟਲ ਰੂਮ ਬੁੱਕ ਕਰਾ ਲੈਣੇ ਨੇ ਆਪਾਂ ਆਪਣੇ।
ਹਨਾ?
ਉੱਥੇ ਉਹ ਜਿਹੜਾ ਉੱਥੇ ਥੱਲੇ ਫਰਸ਼ ਹੁੰਦਾ ਨਾ, ਚੀਕਾਂ ਮਾਰਦਾ ਉਹ।
ਹਾਂ, ਕਿਉਂਕਿ ਬੜਾ ਬੁਰਾ ਹਾਲ ਹੁੰਦਾ ਏ।
ਨਹੀਂ, ਫਿਰ ਆਪਾਂ ਕਿਹੜਾ ਧੁੱਪੇ ਫਿਰਨਾ ਪੁੱਤ?
ਅਸੀਂ
ਤੇ ਲੈ ਹੱਦ ਹੋ ਗਈ।
ਕਿ ਲੈ ਫਿਰ ਉੱਥੇ ਅੰਦਰ ਹੀ ਬੈਠੇ ਰਹਿਣਾ ਗਾ,
ਧੁੱਪ 'ਚ ਗਏ ਖੇਲੇ।
ਆਹ ਤੇ
ਉੱਥੇ ਘੁੰਮਣਾ
ਅੰਮਾ, ਸਾਡੀ ਬॉयਜ਼ ਦੀ
ਸ਼ਾਮਾਂ ਨੂੰ ਫਿਰ
ਨਹੀਂ ਹੈਗਾ।
ਟੀਮ ਜਿੱਤ ਗਈ।
ਜਾਇਆ ਕਰਾਂਗੇ ਨਾ ਘੁੰਮਣਾ ਹੈਂ।
ਦੇਖੋ, ਅਸੀਂ ਨਾ ਉਧਰੋਂ ਦੋ ਬੱਚਿਆਂ ਨੂੰ ਨਾ ਪਾਈ ਫੜਾ ਕੇ ਭੱਜਣਾ ਸੀ ਗਰਾਊਂਡ 'ਚ, ਹਨਾ?
ਪਰ ਤੁਸੀਂ ਜਾਣਾ ਨਹੀਂ ਸ਼ਿਮਲੇ ਹਨਾ? ਮੈਂ ਜੇ ਤੁਸੀਂ ਜਾਣਾ ਸ਼ਿਮਲੇ ਤੁਰ ਜਾਓ।
ਇੱਧਰੋਂ ਵਿਚਾਲੇ ਵਿਚਾਲੇ ਦੋ ਬੱਚੇ ਖੜ ਜਾਂਦੇ, ਦੂਸਰੇ ਨੂੰ ਫੜਾ ਕੇ ਜਦੋਂ ਮੁੰਡੇ ਨੂੰ ਫੜਾਉਣਾ ਹੁੰਦਾ,
ਹੂੰ।
ਹੂੰ।
ਉਹ ਪਹਿਲਾਂ ਮੁੰਡਾ ਮੈਨੂੰ ਫੜਾ ਜਾਂਦਾ, ਉਹ ਬਾਅਦ ਚੋਂ ਫੜਾ ਕੇ ਜਾਂਦਾ, ਮੈਂ ਪਹਿਲਾਂ ਅੱਗੇ ਭੱਜ ਲੈਂਦਾ।
ਅਰੇ ਵਾਓ, ਵੈਰੀ ਗੁੱਡ, very good, very good.
ਸਾਡੀ ਬॉयਜ਼ ਦੀ ਟੀਮ ਜਿੱਤ ਗਈ, ਗਰਲਜ਼ ਦੀ ਟੀਮ ਹਾਰ ਗਈ।
ਹਾਰ ਗਈ।
ਗਰਲਸ ਦੀ ਟੀਮ ਹਾਰ ਗਈ, ਬॉयਜ਼ ਦੀ ਜਿੱਤ ਗਈ।
ਸ਼ਿਮਲੇ ਤੋਂ ਜਾਵਾਂਗੇ ਨਾ ਭਰ ਗਰਮੀ 'ਚ।
ਆ ਦੇਖ ਲੈ, ਨੀਤ ਦੀ ਵੋਟ ਵੀ ਮੇਰੇ ਵੱਲ ਹੈ ਹਨਾ ਨੀਤ? ਮੈਂ ਵੀ ਤੇਰੀ ਮੰਮਾ ਨੂੰ ਇਹੀ ਕਿਹਾ।
ਪਨੀਤ, ਸ਼ਿਮਲੇ ਭਰ ਗਰਮੀ 'ਚ ਜਾਵਾਂਗੇ।
ਜੂਨ ਜੁਲਾਈ ਚ।
ਹਾਂ, ਉਦੋਂ ਫਿਰ ਕਿੱਥੇ ਜਾਣਾ, ਛੁੱਟੀਆਂ ਕਿਹੜੇ ਮਹੀਨਾ ਪੈਣੀ ਹੈ ਪੁੱਤ, ਉਹ ਵੀ ਟਾਈਮ ਪਾਸ ਕਰਨਾ ਕਿਤੇ।
ਮੈਂ ਵੀ, ਮੈਂ ਵੀ,
ਤੈਨੂੰ ਨੀ ਲੈ ਕੇ ਜਾਣਾ।
ਮੈਂ ਤਾਂ ਮੰਮਾ ਨੂੰ ਆਉਂਦਿਆਂ ਕਿਹਾ, ਮੈਂ ਕਿਹਾ ਵੀ ਜਾਣ ਨੂੰ ਤਾਂ ਕੋਈ ਚੱਕਰ ਨਹੀਂ, ਪਰ ਮੈਂ ਕਿਹਾ ਗਰਮੀ ਬਹੁਤ ਹੈ।
ਮੈਂ ਵੀ।
ਪਾਣੀ ਦਾ ਪੁੱਛ ਲਓ ਯਾਰ।
ਉਹ ਪਾਣੀ ਦੇ ਇਹਨਾਂ ਨੂੰ ਤੇ ਚਲੋ।
ਨਹੀਂ, ਪਾਣੀ ਨਹੀਂ ਤੁਹਾਨੂੰ ਦੇਣਾ ਹੈਗਾ।
ਦੇ ਕੋਲਡ ਡਰਿੰਕ ਦੋ ਯਾਰ ਮਾੜੀ ਜਿਹੀ।
ਕੋਲਡ ਫਰਿੱਜ ਨੀ ਲਾਈ ਹੈਗੀ।
ਕੀ ਦੋ? ਨੀਤ ਨੇ ਤੇ ਆਉਂਦਿਆਂ ਫਟ, ਪਰ ਨੀਤ ਤੇਰੀ ਉਹ ਪਰਾਂਦੀ ਦੇਖ, ਤੇਰੀ ਹੈ?
ਉਹ ਹੈਗੀ ਹੈ।
ਹਾਂ, ਇਹਦੀ ਹੋਈ ਤੇ ਲਿਆ ਮੈਨੂੰ
ਮੇਰੀ ਹੈ।
ਹਾਂ, ਸਵੇਰੇ ਲੱਭੀ ਮੈਨੂੰ
ਫੜਾ।
ਕਿੱਥੋਂ?
ਉੱਥੇ ਸ਼ੀਸ਼ੇ ਅੱਗੇ ਪਈ, ਤੂੰ ਹੀ ਨਹੀਂ ਵੇਖੀ ਧਿਆਨ ਨਾਲ।
ਚਲ ਮੈਂ ਪਾਣੀ ਲਿਆਵਾਂ। ਜਾਣਾ ਫਿਰ ਅੰਮ੍ਰਿਤਸਰ?
ਕਿੱਥੇ?
ਅੰਮ੍ਰਿਤਸਰ ਨਾਨੀ ਕੋਲੇ।
ਹੈਂ? ਨਾ, ਹੁਣ ਨਾਨੀ ਕੋਲ ਚੱਲੇ ਹੋ?
ਹੁਣ ਨਹੀਂ, ਹੁਣ ਤਾਂ ਸੁਨਾਮ ਜਾਣਾ ਹੈ।
ਹਾਂ, ਫੇਰ?
ਇਸ ਤੋਂ ਬਾਅਦ ਜਦੋਂ ਫਰਾਈਡੇ ਦੀ ਛੁੱਟੀ ਹੋਊਗੀ ਨਾ ਆਪਾਂ ਨੂੰ, ਉਦੋਂ।
ਹੈਂ?
ਹਾਂ, ਲਓ ਜੀ। ਓਏ ਓਏ ਓਏ, ਹੌਲੀ ਪੁੱਤ, ਤੁਸੀਂ ਫਾੜ ਲੈਣ ਲੱਗੇ ਸੀਗੇ ਆਹ।
ਮੈਂ ਥੋੜਾ ਟਾਈਮ ਰਹਿ ਗਿਆ ਨਾਨੀ ਕੋਲ ਜਾਣਾ।
ਹਾਂਜੀ ਚੂਈ ਜੀ।
ਪਾਪਾ ਕੋਲ ਕਦੋਂ ਜਾਣਾ ਹੈ?
ਪਾਪਾ ਕੋਲ ਵੀ ਜਾਵਾਂਗੇ ਬਹੁਤ ਛੇਤੀ। ਉਹ ਨਿੱਕਰ ਪਾ ਲਿਓ, ਆਹ ਵਾਲੀ ਬਲੈਕ।
ਆ ਉਲਟੀ ਬਾਲੀ।
ਹੈ? ਨਹੀਂ ਨਹੀਂ ਨਹੀਂ, ਸਿੱਧੀ ਹੈ। ਲਓ ਜੀ, ਸਕੂਲ ਤੋਂ ਆਉਂਦੇ ਸਾਰ ਆਪਾਂ ਨੇ ਲਾ ਲਈ ਮਸ਼ੀਨ ਤੇ ਇੱਕ ਪਾਸੇ ਆਪਾਂ ਨੇ ਧਰਤੀ ਚਾਹ ਤੇ ਫਤਿਹ ਸਿੰਘ ਜੀ ਹੋ ਗਏ ਰੈਡੀ ਤੇ ਐਡਾ ਨਾਲਾ ਅੱਗੇ ਲਟਕਾਇਆ ਏ। ਹੈ ਫਤਿਹ? ਫਤਿਹ, ਇੱਧਰ ਆ, ਇੱਕ ਗੱਲ ਸੁਣ ਮੇਰੀ। ਅਮਨ, ਚਾਹ 'ਚ ਖੰਡ ਤੇ ਨਹੀਂ ਪਾਈ ਨਾ? ਉਹ ਸ਼ੁਕਰ ਹੈ ਨਹੀਂ ਪਾਈ। ਤੂੰ ਕਰਨ ਲੱਗੀ ਹੈ?
ਮੈਂ ਕਰੇਲੇ ਛਿੱਲ ਕੇ ਧੁੱਪੇ ਰੱਖਦਾ।
ਕਰੇਲੇ ਬਣਾਉਣੇ ਅੱਜ?
ਹੋਰ ਥੋੜੇ ਜਿਹੇ ਬਣਾ ਲਾਂਗੇ।
ਉਹ ਮਾਈ ਗੋਡ, ਕੈਮਰੇ ਅੱਗੇ ਹੱਥ ਆ ਗਿਆ ਮੇਰਾ। ਹਾਏ ਹਾਏ, ਪਾਣੀ ਤੇ ਮੇਰਾ। ਇੱਧਰ ਕਰੇਲੇ ਛਿੱਲ ਕੇ ਅਸੀਂ ਰੱਖਤੇ। ਇੱਧਰ ਮੇਰੀ ਚਾਹ ਦਾ ਰੰਗ ਦੇਖ ਲਓ, ਕਿਉਂਕਿ ਇਹ 'ਚ ਪਾਇਆ ਹੋਇਆ ਗੁੜ, ਮੈਨੂੰ ਘਰ ਦਾ ਗੁੜ ਮਿਲ ਗਿਆ। ਤੇ ਫਤਿਹ ਤੇ ਪ੍ਰਨੀਤ ਕੰਟੀਨਿਊਸਲੀ ਪੰਗੇ ਲੈ ਰਹੇ ਨੇ। ਕੀ ਹੋ ਗਿਆ?
ਨਹੀਂ ਆ ਯਾਰ ਉਰੇ।
ਬੋਲੋ।
ਉਰੇ ਆ ਰਿਹਾ ਬਾਰ ਬਾਰ ਪੰਗੇ ਲੈਣ।
ਫਤਿਹ, ਇੱਧਰ ਆਓ, ਚਲੋ ਅੰਦਰ, ਫੋਨ ਚੱਕੋ ਮੇਰਾ।
ਜਾ ਆ।
ਜੀ ਆਪਾਂ ਆ ਗਏ ਆਪਣੇ ਬੁਟੀਕ 'ਚ ਸੂਟ ਸਿਲੈਕਟ ਕਰਨ ਵਾਸਤੇ, ਕਿਉਂਕਿ ਤਿਆਰੀ ਕਰ ਰਹੇ ਹਾਂ ਅਸੀਂ ਅੰਮ੍ਰਿਤਸਰ ਜਾਣ ਦੀ ਤੇ ਉਹਦੇ ਵਾਸਤੇ ਚਾਹੀਦੇ ਆ ਹੁਣ ਸੂਟ। ਤੁਹਾਨੂੰ ਪਤਾ ਹੀ ਹੈ ਜੀ, ਕਿਤੇ ਜਾਣਾ ਹੋਵੇ ਤੇ ਸੂਟਾਂ ਦੀ ਟੈਨਸ਼ਨ ਸਭ ਤੋਂ ਪਹਿਲਾਂ ਪੈ ਜਾਂਦੀ ਹੈ। ਤੇ ਮੈਂ ਸੂਟ ਲਵਾਂ ਕਿਹੜਾ, ਮੈਨੂੰ ਹੁਣ ਇਹ ਨਹੀਂ ਸਮਝ ਆ ਰਹੀ। ਨਹੀਂ ਤਾਂ ਮੰਮਾ ਨੂੰ ਪੁੱਛ, ਜਿਹੜਾ ਮੈਂ ਕੱਲ ਇੱਥੇ ਇੱਕ ਬਲੈਕ ਜਿਹਾ ਸੂਟ ਦੇਖਿਆ ਸੀ, ਉਹ ਕਿੱਧਰ ਗਿਆ? ਕਲਰ ਆ ਵੀ ਸਾਰੇ ਸੋਹਣੇ ਨੇ, ਖਿਲੇ ਖਿਲੇ ਜੇ। ਇਸ ਵਾਰ ਜਿਹੜਾ ਵੀ ਇੱਕ ਦੋ ਸੂਟ ਮੈਂ ਬਣਵਾਇਆ ਨਾ, ਜ਼ਿਆਦਾ ਨਹੀਂ ਲੈਣੇ ਹੈਗੇ ਸੂਟ ਮੈਂ, ਜਿਹੜਾ ਵੀ ਇੱਕ ਦੋ ਬਣਵਾਇਆ ਉਹਨਾਂ ਦਾ ਥੋੜਾ ਡਿਫਰੈਂਟ ਜਿਹਾ ਡਿਜ਼ਾਈਨ ਬਣਾਉਣਾ ਆ, ਕਿਉਂਕਿ ਹੁਣ ਆਹ ਵਾਲਾ ਸੂਟ, ਆਹ ਵਾਲਾ ਡਿਜ਼ਾਈਨ ਵੀ ਮੈਨੂੰ ਵਧੀਆ ਲੱਗਦਾ।
ਅੰਮਾ, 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 ਫੜੋ।
ਤੇ ਲਓ ਜੀ, ਚੂਹੇ ਦੀ ਕਰਾਈਏ ਪੂਣੀ। ਚੂਹੇ, ਲਾਈਟ ਵੀ ਨਹੀਂ ਆਨ ਹੈਗੀ।
ਦੇਖ ਲਿਆ ਹੁੰਦਾ, ਮੈਨੂੰ ਦੇਖ ਰਿਹਾ, ਮੈਨੂੰ ਦੇਖ ਰਿਹਾ।
ਦਿਖ ਰਿਹਾ ਤੁਹਾਨੂੰ? ਫਤਿਹ ਨੂੰ ਦਿਖ ਰਿਹਾ, ਬਸ ਠੀਕ ਹੈ। ਚਲ ਜਲਦੀ ਕਰੋ ਫਿਰ, ਮੈਂ ਚਾਹ ਪੀਣੀ। ਹੁਣ ਤੁਸੀਂ ਪਟਕਾ ਨਾ ਖੋਲ ਲਿਓ।
ਤੁਸੀਂ ਨਹੀਂ ਕਰਨਾ, ਮੈਂ ਬੰਨੂਗਾ।
ਹਾਂ ਠੀਕ ਹੈ, ਮੈਂ ਪਟਕਾ ਨਾ ਖੋਲ ਲਿਓ।
ਇਹ ਮੰਮਾ ਮੇਰੀ ਨਹੀਂ ਹੈਗੀ ਸ਼ਾਇਦ, ਪਰਨੀਤ ਵੀਰੇ ਦੀ ਹੈ ਸ਼ਾਇਦ।
ਕਿਹਦੀ ਹੈ?
ਮੈਂ ਇੱਧਰ ਨਹੀਂ ਆ ਰਹੀ ਹੈ। ਇਹ ਹਮਾ ਮੰਮਾ ਨਾ ਲਿਆ ਕਰੋ ਵਿੱਚੋਂ, ਉਹ ਆ ਰਹੀ ਹੈ, ਤੁਸੀਂ ਉੱਚ ਆਪਣਾ।
ਹੈ ਸ਼ਾਬਾਸ਼, ਇੰਨਾ ਜੋਸ਼ ਚੜਿਆ ਹੋਇਆ ਨਾ ਬਾਡੀ ਬਣਾਉਣ ਦਾ ਸੱਚੀ ਪਨੀਤ।
ਲੈ ਇਹ ਵੀ ਮੱਥੇ
ਤੈਨੂੰ ਤੇ ਕੁਝ ਕਿਹਾ ਹੀ ਨਹੀਂ ਪਤਾ। ਕੀ ਲੈਣਾ ਹੈ, ਕੀ ਲੈਣਾ ਹੈ?
ਮੈਂ ਨਹੀਂ ਲੈਣਾ।
ਬੈਠਣ ਨਹੀਂ ਦੇਣਾ।
ਉਹ ਮੁਜਰਾ ਵੇਖਣ ਡਿਆ ਜਿਹੜਾ ਨੁਕਸਾਨ ਹੋ ਗਿਆ।
ਪਰਨੀਤ, ਪਰਨੀਤ ਨਾ ਕਰ। ਹਾਂ ਤੂੰ ਅਮਨ, ਤੂੰ ਇੰਨੇ ਆਹ ਮੈਦੇ ਵਾਲੇ ਬ੍ਰੈਡ ਖਾਣੀ, ਤੇਰੇ ਵਾਸਤੇ ਚੰਗੀ ਗੱਲ ਹੈ? ਤੈਨੂੰ ਪਤਾ ਕੱਲ ਤੇਰੇ ਵਾਸਤੇ ਮੇਰੀ ਵੀਡੀਓ ਤੇ ਕਮੈਂਟ ਆਇਆ ਸੀ,
ਕਹਿੰਦੇ ਅਮਨ ਬਹੁਤ ਪਤਲੀ ਹੋ ਗਈ।
ਕਹਿੰਦੇ ਅਮਨ ਦੀਦੀ ਬਹੁਤ ਮੋਟੀ ਹੋ ਗਈ, ਉਹਦੇ ਪਿੱਛੇ ਬਾਡੀ ਬਣਨ ਦੀ। ਆ ਵੀ ਬੰਦੇ ਹੈਗੇ ਨੇ।
ਲੋਕੀ ਬੋਡੀ ਬਣਾਉਂਦੇ ਤੇ ਬੋਡੀ ਖਰਾਬ ਬਣੀ ਬਣਾਈ ਖਰਾਬ ਕਰੀ ਜਾ ਰਹੇ।
ਇੱਧਰ ਬਾਡੀ ਸਾਡੀ ਬਣੀ ਬਣਾਈ ਇਹੀ ਖਰਾਬ ਕਰਤੀ ਹੈ, ਪਿੱਛੇ ਬੰਦੇ ਬਾਡੀ ਬਣਾਉਣ ਲੱਗੇ ਹੋਏ ਨੇ।
आ देखो मासी, आपके बेटे ने थप्पड़ मारा है।
ਅੱਛਾ ਜੀ, ਅੱਛਾ ਜੀ।
ਨਿਸ਼ਾਨ ਤੇ ਆਏ ਆਖੋ ਲਾਲ ਵਾਲਾ ਪਿਆ।
ਹਾਏ ਮੈਂ ਮਰ ਜਾਂ ਕਿਤੇ।
ਓ ਮਾਈ ਗੋਡ, ਸੀਰੀਅਸ ਫਾਈਟ ਕਦੋਂ ਹੋਈ ਤੁਹਾਡੀ ਦੋਨਾਂ ਦੀ?
ਆ ਲੈ ਛੇਤੀ ਆ ਜਾ ਪੁੱਤਰ।
ਤੂੰ ਲੈ ਇੱਧਰ ਆ।
ਹੈਂ?
ਜਦੋਂ ਤੁਹਾਡਾ ਪਾਪਾ ਆਟਾ ਪਿਹਾ ਕੇ ਆ ਗਏ ਨਾ ਕਿਤੇ, ਵੇਖੀ ਫਿਰ ਉਹਨੇ ਕੀ ਤੁਹਾਡਾ ਗਧੀ ਫਿਰ ਪਾਉਣਾ।
ਹਾਂ, ਪਾਪੇ ਨੇ ਅੰਦਰ ਰੇਲ ਬਣਾ ਦੇਣੀ ਆ। ਪਾਪੇ ਦੀ ਚਾਹ ਪਾ ਕੇ ਰੱਖੀ ਪਈ ਹੈ ਯਾਰ, ਲਾ ਦੇਣਾ, ਪਾਪਾ ਚਾਹ ਪੀ ਲਓ, ਪਾਪਾ ਜੀ ਚਾਹ ਪੀ ਲਓ।
ਉਹ ਤੇ ਤਿਆਰ ਹੋਏ ਨੇ, ਉਹ ਤੇ ਤਿਆਰ ਹੋਏ ਨੇ ਤੁਹਾਡਾ ਪਾਪਾ।
ਪਰ ਨਹੀਂ ਤਾਂ ਅੰਦੇ ਰੌਲਾ ਪਾ ਦਿਓ, ਪਾਪਾ ਜੀ ਚਾਹ ਪੀ ਲਓ ਪਹਿਲੇ, ਪਾਪਾ ਜੀ ਚਾਹ ਪੀ ਲਓ ਪਹਿਲਾਂ।
ਗੇਟ ਖੋਲ੍ਹਣ ਤੋਂ ਪਹਿਲਾਂ ਹੀ ਕਹਿੰਦੇ ਪਾਪਾ ਜੀ ਚਾਹ ਪੀ ਲਓ।
ਹਾਂ, ਪਨੀਰ ਦੇ ਵਾਲ ਹੁਣ ਹਲਕੇ ਜਿਹੇ ਹੋ ਗਏ ਤੇ ਵੇਖਣ ਫੜਨ ਨੂੰ ਵਧੀਆ ਲੱਗਦੇ ਹਨਾ। ਤੇ ਚਲੋ ਜੀ, ਅਸੀਂ ਹੁਣ ਚੱਲੇ ਆ ਬਾਜ਼ਾਰ, ਥੋੜੀ ਬਹੁਤ ਸ਼ਾਪਿੰਗ ਕਰਨ ਚੱਲੀਏ।
ਸੁੱਕੀ ਦੀ ਸੀ। ਮੇਰੀ ਚੁੰਨੀ ਕਿੱਥੇ ਗੁਰਨਾਮ ਦੀ?
ਇੱਧਰ ਅਮਨ ਚਾਟ ਹੀ ਚੱਕ ਲਿਆ ਨਾਲ ਨਾਲ ਸਾਰਾ ਉਹ।
ਉਹ ਗੱਡੀ 'ਚ ਬਹਿ ਕੇ ਕੋਈ ਡਿਸਾਈਡ ਕਰਨਾ ਹੁੰਦਾ ਕਿਹੜਾ ਕਲਰ ਕਰਨਾ ਕਿਹੜਾ ਨਹੀਂ।
ਅੱਛਾ ਅੱਛਾ। ਤੇ ਟਾਈਮ ਹੋ ਗਿਆ ਜੀ 4:15 ਵਜੇ ਦਾ, ਪਰ ਅਸੀਂ ਆਪਣਾ 50% ਕੰਮ ਮੁਕਾ ਕੇ ਚੱਲੇ ਆ, ਸਬਜ਼ੀ ਕੱਟ ਕੇ ਚੱਲੇ ਆ, ਕੱਪੜੇ ਧੋ ਕੇ ਚੱਲੇ ਆ, ਤੇ ਮੈਂ ਆਪਣਾ ਰਾਤ ਦਾ ਥੋੜਾ ਜਿਹਾ ਕੰਮ ਨਿਪਟਾ ਕੇ ਜਾ ਰਹੀ ਆ। ਤੇ ਹੁਣ ਬਸ ਸੱਚ ਪਾਣੀ ਰੱਖ ਲਈਏ ਨਾਲ। ਬੋਟਲ ਵੀ ਦੇਖੋ ਮੇਰੇ ਸੂਟ ਨਾਲ ਦੀ ਹੋਈ ਪਈ ਆ। ਤੇ ਸਭ ਤੋਂ ਇੰਪੋਰਟੈਂਟ ਚੀਜ਼, ਜਾਣ ਲੱਗੇ ਲਾਈਟਾਂ ਲੂਟਾਂ ਸਾਰੀਆਂ ਬੰਦ ਕਰਕੇ ਜਾਇਆ ਕਰੋ।
ਇਧਰ ਕਰਨਾ।
ਕਿਹਦਾ ਇਹ ਰੱਖ ਲਓ, ਮੈਂ ਪੁੱਛ ਕੇ ਆਉਣਾ ਅੱਜ ਦਾ ਕਲਰ।
ਬਸ ਮੇਰਾ ਤੇ ਚੁੰਨੀਆਂ ਕੱਢਣੀਆਂ
ਦੂਸਰੀ ਚੁੰਨੀ ਉਦੋਂ ਪਤਾ ਮੈਂ ਉਹ ਕਰਨ ਦੀ ਹਾਂ, ਸੁਕਾ ਰਹੀ ਹਾਂ, ਤੇ ਦੋ ਥਾਵਾਂ ਤੋਂ ਫਟ ਗਈ, ਉਹ ਘਸ ਜੂ ਗਈ, ਪੁਰਾਣੀ ਹੋ ਗਈ ਜ਼ਿਆਦਾ।
ਉਹ ਤਾਂ ਫਟੀ ਪਈ
ਉਦੋਂ ਮੈਂ ਲੈ ਤਾਂ ਲਈ ਉਹ, ਪਰ ਮੈਂ ਉਹਨੂੰ ਉਹ ਕਰਦੀ ਫਿਰਾਂ, ਮੈਂ ਕਿਹਾ ਕਿਤੇ ਇਹ ਨਾ ਹੋਏ ਫਟੀ ਹੋਈ ਚੁੰਨੀ ਸਾਹਮਣੇ ਆ ਜਾਏ। ਨਹੀਂ ਤੂੰ ਜਾ ਹਾਂ ਮਾੜਾ ਜਿਹਾ ਅੱਜ, ਨਹੀਂ ਤੂੰ ਸੱਚੀ ਉਹਦੇ ਵਰਗਾ ਲੱਗਦਾ ਗਿੱਪੀ ਗਰੇਵਾਲ ਦੇ ਮੁੰਡੇ ਵਰਗਾ, ਸ਼ਿੰਦੇ ਵਰਗਾ।
ਚਿੰਦਾ।
ਹਾਂ, ਸ਼ਿੰਦਾ ਇਹੋ ਜਿਹਾ ਫੈਸ਼ਨ ਕਰਦਾ। ਤੂੰ ਵੀ ਕਿੱਥੇ ਆ?
ਤੁਮ ਵੀ ਉਹ ਪੈਕ ਕਰ ਦੇਣਾ।
ਚਲੋ ਚਲੋ ਚਲੋ, ਗੱਡੀ ਨਿਕਲ ਗਈ ਤੇ ਬਾਹਰ ਲੋਕ।
ਹੈ।
ਮੈंने बताई सॉरी तेरी
ਬਸ ਅੱਗੋਂ ਦੇਖਣਾ ਸੀਗਾ, ਬੂਫਰ ਦੇਖਣੇ ਸੀ।
ਆ ਜਾ, ਚੱਲ ਨਾਲ ਹੀ ਚੱਲ ਸਾਡੇ। ਜਾਣਾ ਜੋਤ? ਉਹ ਆ ਜਾ, ਘੁੰਮ ਕੇ ਆਵਾਂਗੇ। ਅੱਜ ਮੈਂ ਜੋਤ ਨੂੰ ਕਿਹਾ, ਜੋਤ ਤੂੰ ਜਿੰਨਾ ਚਿਰ ਮੈਂ ਲੰਘਦੀ ਨਹੀਂ ਤੇ ਤੂੰ ਜਾਣਾ ਨਹੀਂ, ਹਨਾ? ਹੈਂ, ਚੱਲ ਫਤਿਹ, ਚਲੋ ਚਲੋ ਚਲੋ।
ਤੁਸੀਂ ਜਾਓ ਪਹਿਲੇ, ਤੁਸੀਂ ਜਾਓ।
ਲੈ ਜੋਤ ਦੇ ਲੱਗਣਾ, ਚੱਲ ਜੋਤ ਵਿੰਡੋ ਖੋਲ। ਜੋਤ ਜਾਣਾ ਹੀ?
ਉਹ ਜਾਣਾ
ਆ ਜਾ, ਜਾਣਾ ਤੇ। ਇੱਕ ਵਾਰ ਤੋਂ ਸਤਿ ਸ਼੍ਰੀ ਅਕਾਲ ਫੇਰ ਸਾਰਿਆਂ ਨੂੰ। ਤੇ ਲਓ ਜੀ, ਡੇ ਹੋ ਗਿਆ ਨੈਕਸਟ ਵੈਡਨਸਡੇ, ਤੇ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ ਨਾ ਅਸੀਂ ਆਏ ਸੀਗੇ ਸ਼ਾਪਿੰਗ ਕਰਕੇ, ਕਿਉਂਕਿ ਅੰਮ੍ਰਿਤਸਰ ਜਾਣ ਦੀ ਪਲੈਨਿੰਗ ਬਣ ਰਹੀ ਹੈ ਸਾਡੀ। ਫਰਾਈਡੇ ਦੀ ਛੁੱਟੀ ਆ ਰਹੀ ਸੀ ਤੇ ਸੈਚਰਡੇ ਦੀ ਸੋਚਿਆ ਸੀਗਾ ਕਿ ਛੁੱਟੀ ਲੈ ਲਾਂਗੇ, ਬਟ ਹੁਣ ਮੈਨੂੰ ਅੱਜ ਪਤਾ ਲੱਗਿਆ ਕਿ ਸ਼ਾਇਦ, ਮਤਲਬ ਅਜੇ ਕੁਝ ਕਨਫਰਮ ਨਹੀਂ ਹੈਗਾ, ਕਿ ਸ਼ਾਇਦ 50-50 ਹੁਣ ਚਾਂਸ ਨੇ ਵੀ ਮੇਬੀ ਫਰਾਈਡੇ ਨੂੰ ਛੁੱਟੀ ਸਾਨੂੰ ਨਾ ਹੋਵੇ। ਬਟ ਮੈਨੂੰ ਟੈਨਸ਼ਨ ਹੋ ਰਹੀ, ਮੈਂ ਕੱਲ ਜਾ ਕੇ ਸੂਟ ਵੀ ਲੈਣ ਤੇ ਨੇ ਤੇ ਉਧਰੋਂ ਛੁੱਟੀ ਕੈਂਸਲ ਹੋ ਰਹੀ ਹੈ ਤੇ ਹੁਣ ਮੈਨੂੰ ਟੈਨਸ਼ਨ ਹੋ ਰਹੀ ਕਿ ਮੈਂ ਕੀ ਕਰਾਂ। ਤੇ ਮੈਂ ਘਰਦਿਆਂ ਨੂੰ ਕਹਿ ਰਹੀ ਕਿ ਤੁਸੀਂ ਚਲੇ ਜਾਓ ਵੀ ਮੈਂ ਰਹਿਣ ਦਿੰਨੀ ਆ, ਤੇ ਉਹ ਵੀ ਨਹੀਂ ਮੰਨ ਰਹੇ। ਸੋਚਿਆ ਸੀਗਾ ਤੁਹਾਨੂੰ ਅੰਮ੍ਰਿਤਸਰ ਦੀ ਸੈਰ ਕਰਾਵਾਂਗੇ, ਪਰ ਮੈਨੂੰ ਪੋਸੀਬਲ ਲੱਗ ਨਹੀਂ ਰਿਹਾ ਜੇ ਬਾਈ ਚਾਂਸ ਛੁੱਟੀ ਨਾ ਹੋਈ ਫਿਰ, ਕਿਉਂਕਿ ਦੋ ਛੁੱਟੀਆਂ ਲੈਣੀਆਂ ਹੋ ਜਾਣੀਆਂ ਨੇ ਆਪਾਂ ਨੂੰ ਮੁਸ਼ਕਿਲ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਮੈਂ ਸਕੂਲ ਤੋਂ ਆ ਗਈ, ਬਸ ਫਤਿਹ ਹੋਰਾਂ ਦੀ ਮੈਂ ਵੇਟ ਕਰ ਰਹੀ ਹਾਂ। ਫਤਿਹ ਹੋਰੀ ਦੱਸਣਗੇ ਆ ਕੇ ਕਿ ਉਹਨਾਂ ਨੂੰ ਪਤਾ ਨਹੀਂ ਛੁੱਟੀ ਹੋਣੀ ਕਿ ਨਹੀਂ ਹੋਣੀ। ਲੋ ਜੀ, ਫਤਿਹ ਹੋਰੀ ਆ ਗਏ। ਅੱਜ ਆਪਾਂ ਫਤਿਹ ਨੂੰ ਡਰਾਉਂਦੇ ਆ। ਫਤਿਹ ਨੇ ਆਉਂਦਿਆਂ ਸਾਰ ਪਹਿਲਾਂ ਮੈਨੂੰ ਦੇਖਣਾ। 1, 2, 3। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਟਿੰਡਾ ਆ ਗਿਆ।
ਮੈਂ ਤਾਂ ਦੇਖ ਰਿਹਾ ਵਾਂ।
ਆ ਮੇਰਾ ਟਿੰਡਾ ਆ ਗਿਆ ਜੀ, ਮੇਰੀ ਰੌਣਕ ਆ ਗਈ ਸੀ, ਮੇਰੀ ਰੌਣਕ ਆ ਗਈ ਸੀ। ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੰਮਾ, ਤੁਸੀਂ ਕਿਹਾ ਸੀ ਕਿ ਲੈਣ ਆਉਣਾ ਹੈ।
ਹਾਂਜੀ। ਅੱਜ ਥੋੜੀ ਆਉਣਾ ਸੀ ਬੱਚੇ, ਕੱਲ ਆਉਣਾ ਸੀ।
ਕੱਲ ਜਾਣਾ ਹੈ?
ਫਤਿਹ ਮੰਮਾ ਨੂੰ ਤਾਂ ਕਹਿ ਰਿਹਾ ਕਿ ਛੁੱਟੀ ਨਹੀਂ ਹੈਗੀ, ਫਿਰ ਦੱਸੋ। ਮੈਂ ਮੰਮਾ ਨੂੰ ਕਿਹਾ ਕਿ ਤੁਸੀਂ ਮੇਰੇ ਬਿਨਾਂ ਚਲੇ ਜਾਓ, ਕੋਈ ਗੱਲ ਨਹੀਂ।
ਕੱਲ ਜਾਣਾ ਹੈ?
ਹਾਂ।
ਲੈ।
ਕੀ ਲੈ?
ਮੈਨੂੰ ਲੱਗਿਆ ਅੱਜ ਜਾਣਾ ਹੈ।
ਅੱਜ ਥੋੜੀ ਪੁੱਤਰ, ਪਰਸੋਂ ਛੁੱਟੀ ਹੈ ਨਾ ਆਪਾਂ ਨੂੰ ਫਰਾਈਡੇ ਨੂੰ।
ਕੱਲ ਛੁੱਟੀ ਹੈ?
ਪਰ ਮੇਰੀ ਛੁੱਟੀ ਨਹੀਂ ਨਾ ਹੈਗੀ।
ਕੱਲ ਛੁੱਟੀ ਹੈ?
ਕੱਲ ਨਹੀਂ, ਕੱਲ ਤਾਂ ਤੁਸੀਂ ਦੇਖੋ ਸਕੂਲ ਜਾਓਗੇ, ਫਿਰ ਅਸੀਂ ਤੁਹਾਨੂੰ ਉੱਥੋਂ ਸਕੂਲ ਤੋਂ ਚੱਕ ਕੇ ਗੱਡੀ ਸਿੱਟ ਲਾਂਗੇ।
ਹਾਂ। ਹੈਂ?
ਹਾਂਜੀ ਪਰਨੀਤ,
ਯਾਰ ਆਉਂਦੇ ਹੋਏ ਰਸਤੇ 'ਚ
ਓਹੋ ਕਿੱਥੋਂ ਵੱਜ ਗਈ ਹੈ?
ਉਹ ਕੋਈ ਇਹਦਾ ਮੂੰਹ ਨਹੀਂ ਵੱਜਿਆ ਜਿੱਥੇ ਉਧਰੋਂ ਕਿਤੇ ਆਉਂਦੇ ਹੁੰਦੇ ਐਂ ਹੋ ਗਿਆ ਇੱਕਦਮ ਹੀ।
ਹੱਦ ਹੋ ਗਈ ਪੁੱਤ, ਧਿਆਨ ਨਾਲ ਖੰਡ।
ਚਲ ਕੋਈ ਨਾ, ਹਾਂਜੀ ਦੱਸੋ।
ਮੇਰੀ ਛੁੱਟੀ ਯਾਰ ਕਹਿ ਰਹੇ ਕਿ ਸ਼ਾਇਦ ਨਹੀਂ ਵੀ ਸਟਾਫ ਆਊਗਾ ਹੁਣ ਫਿਰ।
ਚਲੋ।
ਮੈਂ ਮੰਮਾ ਨੂੰ ਕਿਹਾ, ਮੈਂ ਤੁਸੀਂ ਮੇਰੇ ਕਰਕੇ ਕੈਂਸਲ ਨਾ ਕਰੋ, ਵੀ ਤੁਸੀਂ ਚਲੇ ਜਾਓ, ਮੈਂ ਰੁਕ ਜਾਊਂਗੀ।
ਫੇਰ ਲੈ।
ਉਹ ਕਹਿੰਦੇ ਨਹੀਂ ਰਹਿਣ ਦੇ, ਫਿਰ ਮੁਸ਼ਕਲ ਹੋ ਜਾਣਾ ਦੋ ਬੱਚੇ ਨਾਲ, ਬੱਚੇ ਕਿਹੜਾ ਗੋਦੀ ਚੱਕ ਕੇ ਖਿਡਾਣੇ ਕਿ ਨਹੀਂ, ਹਨਾ?
ਹਾਂ ਇਹ ਤਾਂ ਹੈ।
ਹੁਣ ਫਿਰ ਯਾਰ ਮੈਂ ਵੀ ਮਜਬੂਰ ਆ, ਮੈਂ ਕਿਹੜਾ ਚਾਹੁੰਦੀ ਹਾਂ ਕਿ ਇਦਾਂ ਹੋਵੇ।
ਹੁਣ ਫਿਰ ਦੇਖੋ ਤੁਸੀਂ ਕੀ ਕਰਦੇ।
ਦੱਸੋ ਕੀ ਕਰਨਾ ਹੁਣ ਹੈ?
ਕੋਈ ਨਾ ਦੇਖਦੇ ਹਾਂ।
ਤੇ ਪਰਨੀਤ ਇੱਕ ਗੁੱਡ ਨਿਊਜ਼ ਹੋ ਰਿਹਾ, ਜਿਹੜੀਆਂ ਸੈਕਿੰਡ ਮੇਲ ਨੇ ਉਹ ਵੀ ਆਣੀਆਂ ਸਟਾਰਟ ਹੋ ਗਈਆਂ ਸਭ ਨੂੰ, ਬਟ ਫਿਲਹਾਲ ਚਾਚੂ ਨੇ ਚੈੱਕ ਕੀਤੀ ਹੈ, ਸਾਨੂੰ ਅਜੇ ਆਈ ਨਹੀਂ ਹੈਗੀ।
ਹਾਏ ਹਾਏ। ਕੋਈ ਨਾ ਆ ਜੂ ਫਿਰ।
ਤੇ ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਕਦੋਂ ਆਊਗੀ। ਅਜੇ ਮੈਂ ਰਾਤੀ ਗੱਲ ਕਰਕੇ ਹਟੀ ਹਾਂ ਕਿ ਬਹੁਤ ਜ਼ਿਆਦਾ ਪ੍ਰੋਸੈਸ ਲੇਟ ਹੋ ਗਿਆ ਏ। ਤੇ ਹੁਣ ਦੇਖੋ ਅਸੀਂ ਆਪਣੀ ਮੇਲ ਦੀ ਵੇਟ ਕਰ ਰਹੇ ਹਾਂ। ਪਰਨੀਤ ਦੇਖੀ ਮੇਰੇ ਏਡਾ ਲੰਬਾ ਹੋ ਗਿਆ ਹਨਾ, ਹਨਾ ਪਰਨੀਤ? ਮੇਰੇ ਏਡਾ ਲੰਬਾ ਹੋ ਗਿਆ, ਜੂੜੇ ਕਰਕੇ ਤਾਂ ਲੱਗਦਾ।
ਹਾਂਜੀ, ਫਿਰ ਕੀ ਲੱਗਦਾ ਤੁਹਾਨੂੰ ਪਰਨੀਤ? ਮੈਂ ਦੇਖੀ ਸਕੂਲ 'ਚ ਵੀਡੀਓ ਆਈ, ਮੈਂ ਕੁਛ ਵੀ ਨਹੀਂ ਦੇਖਿਆ, ਮੈਂ ਫਟਾਫਟ ਫੋਨ 'ਚ ਵੀਡੀਓ ਓਪਨ ਕਰਕੇ ਮੈਂ ਕਿਹਾ ਲੈ ਆ ਗਈ ਮੇਲਾਂ।
ਦੇਖੋ।
ਤੇਰੇ ਚਾਚੂ ਨੂੰ ਜਦੋਂ ਫੋਨ ਕੀਤਾ, ਚਾਚੂ ਕਹਿੰਦੇ ਨਹੀਂ ਅਜੇ ਨਹੀਂ ਆਈ ਹੈਗੀ। ਵੈਸੇ ਆਣੀਆਂ ਫਸਟ, ਜਿਹੜੀਆਂ ਫਸਟ ਮੇਲਾਂ ਨੇ ਉਹ ਦਸੰਬਰ ਤੱਕ ਦੀਆਂ ਮਤਲਬ ਲੋਕਾਂ ਨੂੰ ਰਿਸੀਵ ਹੋ ਗਈਆਂ ਨੇ।
ਐ ਪਤਾ ਹੀ ਫਿਰ ਚਾਚੂ ਚਾਚਾ
ਹੁਣ ਇਹ ਨਹੀਂ ਪਤਾ ਦਸੰਬਰ ਤੱਕ ਦੀਆਂ, ਹੁਣ ਇਹ ਨਹੀਂ ਪਤਾ ਕਿ ਸਾਡੇ ਵਾਲੀ ਜਿਹੜੀ ਸੈਕਿੰਡ ਮੇਲ ਆ ਉਹ ਕਦੋਂ ਰਿਸੀਵ ਹੋਊਗੀ ਤੇ ਕਦੋਂ ਕਿਤੇ ਸਾਡੇ ਵੀ ਭਾਗ ਖੁੱਲਣਗੇ ਤੇ ਕਦੋਂ ਕਿਤੇ ਅਸੀਂ ਵੀ ਬਾਹਰ ਦੀ ਸੈਰ ਕਰਾਂਗੇ।
ਦਸੰਬਰ ਤੱਕ ਦੀ ਹੋਣੀ। ਉਧਰ।
ਬਟ ਫਿਲਹਾਲ ਅੰਮ੍ਰਿਤਸਰ ਦੀ ਟੈਨਸ਼ਨ ਪਈ ਹੋਈ ਵੀ ਉਹਦਾ ਕੀ ਕਰਨਾ, ਜੇ ਯਾਰ ਮੈਨੂੰ ਛੁੱਟੀ ਨਾ ਮਿਲੀ ਤੇ ਘਰਦਿਆਂ ਦਾ ਮੇਰੇ ਕਰਕੇ ਕੰਮ ਮੁਸ਼ਕਲ ਹੋ ਜਾਣਾ ਹੈ। ਹਾਂਜੀ ਭਾਈ ਜੀ ਦੱਸੋ, ਦੁੱਧੂ ਪੀਓਗੇ ਕਿ ਕੌਫੀ ਪੀਓਗੇ ਕਿ ਕੁੱਟ ਖਾਓਗੇ?
ਕਾਫੀ।
ਹਾਂਜੀ, ਕੌਫੀ ਪੀਓਗੇ?
ਕਾਫੀ।
ਕੌਫੀ ਬਣਾ ਦਿੰਦੇ। ਤੁਸੀਂ ਅੱਜ ਵਲੌਗ ਨਹੀਂ ਸ਼ੁਰੂ ਕੀਤਾ ਯਾਰ, ਫਿਰ ਮਜ਼ਾ ਜਿਹਾ ਨਹੀਂ ਆਉਂਦਾ।
ਲੈ।
ਇਹ ਵਲੌਗ ਸ਼ੁਰੂ ਕਰ ਦੋ, ਮਜ਼ਾ ਨਹੀਂ ਆਉਂਦਾ ਫਿਰ।
ਹਾਂ।
ਹਾਂ ਚੱਲ ਸ਼ੁਰੂ ਕਰ ਦੋ, 2 ਮਿੰਟ ਲੱਗਣੇ ਨੇ।
ਹੈਲੋ ਗਾਇਸ,
ਹਾਂ ਹੈਲੋ ਗਾਇਸ, ਕੀ ਫਿਰ ਰਾਤੀ ਤੁਸੀਂ ਦੇ ਲਓ ਮੈਨੂੰ ਕੀ ਕਹਿੰਦੇ ਹੋ ਕੰਨ ਫੜ ਕੇ।
ਹੈਲੋ ਗਾਇਸ, ਹੈਲੋ ਗਾਇਸ, ਲਾਈਕ, ਕਮੈਂਟ ਕਰਨਾ, ਕੇ ਸਬਸਕ੍ਰਾਈਬ ਕਰੇ, ਸ਼ੇਅਰ ਕਰੇ, ਲਾਈਕ ਕਮੈਂਟ ਬਾਕਸ ਕਰਿਓ। ਹੁਣ ਮੈਂ ਬਣਾ ਰਿਹਾ ਵਲੌਗ। ਹੁਣ ਇੱਧਰ ਮੰਮਾ ਵਲੌਗ ਬਣਾਈ ਜਾਂਦੇ ਨੇ।
ਹਾਂ ਤੇ ਫਿਰ ਬਣਾ ਤੇ ਰਹੀ ਹਾਂ, ਚਲੋ ਤੁਸੀਂ ਬੋਲੋ।
ਕੀ?
ਹੂੰ।
ਕੀ ਹੈ? ਹੈ?
ਨਹੀਂ ਰਾਤੀ ਤੁਸੀਂ ਪਤਾ ਰਾਤੀ ਤੁਹਾਨੂੰ ਕੀ ਹੋਇਆ ਸੀ ਕਿ ਮੰਮਾ ਰੋਣ ਲੱਗ ਗਈ ਰਾਤੀ?
ਹਾਂ।
ਉਹ ਤਾਂ ਨੀਂਦ ਕਰਕੇ ਮੇਰੇ ਅੱਖਾਂ 'ਚ ਪਾਣੀ ਆ ਰਿਹਾ ਸੀ। ਰਾਤ ਨਾ ਫੋਨ ਆਇਆ ਬਲਿੰਦਰ ਦਾ, ਉਹਨੇ ਉਧਰ ਤਾਂ 8 ਕੀ ਵਜੇ, ਸਾਡੇ ਇੱਧਰ ਮੈਨੂੰ ਲੱਗਦਾ 2:30 ਵਜੇ ਸੀਗੇ। ਤੇ ਫਤਿਹ ਨੂੰ, ਮੈਂ ਨੀਂਦ 'ਚ ਸੀਗੀ, ਮੇਰੇ ਅੱਖਾਂ 'ਚ ਪਾਣੀ ਆ ਰਿਹਾ, ਫਤਿਹ ਨੂੰ ਐਂ ਲੱਗਿਆ ਕਿਤੇ ਵੀ ਮੰਮਾ ਰੋ ਰਹੇ ਨੇ। ਫਤਿਹ ਪਾਸਾ ਲੈਂਦਾ ਲੈ, ਫਤਿਹ ਪਾਸਾ ਲੈਂਦੇ ਦੀ ਨੀਂਦ ਖੁੱਲ ਗਈ ਤੇ ਫਤਿਹ ਮੈਨੂੰ ਕਹਿਣ ਲੱਗਿਆ, ਮੰਮਾ ਤੁਸੀਂ ਰੋ ਰਹੇ ਹੋ, ਮੰਮਾ ਤੁਸੀਂ ਚੁੱਪ ਕਰ ਜੋ, ਮੈਂ ਕਿਉਂ ਰੋਣਾ, ਇੰਨਾ ਸੋਹਣਾ ਮੇਰੇ ਕੋਲ ਕਾਕਾ ਏ। ਹੈ ਕੁਗਨੇ, ਇੰਨਾ ਸੋਹਣਾ ਮੇਰੇ ਕੋਲ ਪਟਾਕਾ ਏ, ਮੈਂ ਕਿਉਂ ਰੋਣਾ ਹੈ?
ਹਾਂ।
ਹਨਾ ਚੂਈ? ਏ ਦੰਦੂ ਜਿਹਾ, ਗੰਦੂ ਦੰਦੂ ਜਿਹਾ, ਦਈਏ ਫਿਰ ਤੁਹਾਨੂੰ ਕੌਫੀ ਬਣਾ ਕੇ। ਹਾਂਜੀ ਅੱਜ ਪਰੀਤ ਕੌਫੀ ਪੀਣੀ ਆ?
ਹਾਂਜੀ।
ਲਓ ਜੀ ਅਸੀਂ ਇਹਨਾਂ ਨੂੰ ਦਈਏ।
ਉਹਦੇ ਵਿੱਚ ਉਹ ਨਾ ਪਾਇਓ।
ਠੀਕ ਹੈ ਜੀ, ਅਸੀਂ ਇਹਨਾਂ ਨੂੰ ਕੌਫੀ ਬਣਾ ਕੇ ਦਈਏ, ਉਸ ਤੋਂ ਬਾਅਦ ਫਿਰ ਮੈਂ ਸੌਂਗੀ। ਉਹ ਨਹੀਂ ਪਾਉਂਦੇ ਯਾਰ, ਕਹਿੰਦੇ ਪੀਨਟ ਬਟਰ ਨਾ ਪਾਇਓ। ਮੈਂ ਇੱਕ ਦਿਨ ਇਹਨਾਂ ਨੇ ਮੈਨੂੰ ਕਿਹਾ ਸੀਗਾ ਮਾਸੀ ਪੀਨਟ ਬਟਰ ਪਾ ਦਿਓ ਕੌਫੀ ਦੇ ਵਿੱਚ, ਤੇ ਮੈਂ ਪਾਤਾ। ਹੁਣ ਕਹਿੰਦੇ ਪੀਨਟ ਬਟਰ ਨਹੀਂ ਪਾਉਣਾ ਹੈਗਾ। ਯਾਰ ਗਰਮੀ ਵਾਲੀ ਹੱਦ ਹੋਈ ਪਈ ਹੈ, ਰਾਤ ਨੂੰ ਲਾਈਟ ਹੋ ਗਈ ਬੰਦ, ਇੰਨੀ ਕੁ ਜ਼ਿਆਦਾ ਗਰਮੀ ਨਾ, ਮੈਂ ਕਹਿੰਦੀ ਕਿ ਪੱਖਾ ਤਾਂ ਬਸ ਊਂ ਹੀ ਨਾਂ ਦਾ ਹੀ ਚੱਲ ਰਿਹਾ ਸੀਗਾ, ਪੱਖੇ ਦੀ ਬਿਲਕੁਲ ਵੀ ਹਵਾ ਨਹੀਂ ਸੀ ਲੱਗ ਰਹੀ। ਤੇ ਲਓ ਜੀ, ਤੁਸੀਂ ਬੱਚਿਆਂ ਵਾਸਤੇ ਜਦੋਂ ਵੀ ਕੌਫੀ ਬਣਾਉਣੀ ਹੈ, ਆਹ ਕੌਫੀ ਤਾਂ ਸਿਰਫ ਇੱਕ ਪਾਊਚ ਐਡ ਕਰ ਲਿਆ ਕਰੋ, ਜ਼ਿਆਦਾ ਐਡ ਕਰਨ ਦੀ ਲੋੜ ਨਹੀਂ ਹੈਗੀ। ਕਿ ਜਸਟ ਨਾ ਕੌਫੀ ਦਾ ਮਤਲਬ ਉਹਨਾਂ ਨੂੰ ਟੇਸਟ ਫਲੇਵਰ ਜਿਹਾ ਆ ਜੇ, ਕਿਉਂਕਿ ਬੱਚਿਆਂ ਵਾਸਤੇ ਜ਼ਿਆਦਾ ਕੌਫੀ ਵਧੀਆ ਨਹੀਂ ਹੈਗੀ। ਬਟ ਸਮਰ 'ਚ ਹੁੰਦਾ ਹੀ ਹੈ ਸਾਰਿਆਂ ਨੂੰ ਕਿ ਚਲੋ ਉਹਨਾਂ ਨੂੰ ਬੱਚਿਆਂ ਨੂੰ ਨਾ ਸਕੂਲ ਤੋਂ ਆ ਕੇ ਹੁੰਦਾ ਕਿ ਕੁਛ ਠੰਡਾ ਠੰਡਾ ਮਿਲੇ, ਤੇ ਕੌਫੀ ਮੈਂ ਹਮੇਸ਼ਾ ਇਹਨਾਂ ਦੇ ਸਿਰਫ ਇੱਕ ਦੋ ਗਲਾਸ ਦੇ ਵਿੱਚ ਸਿਰਫ ਇੱਕ ਪਾਊਚ ਹੀ ਪਾਉਂਦੀ ਆ, ਕਿਉਂਕਿ ਬੱਚਿਆਂ ਨੂੰ ਇੰਨੀ ਕੌਫੀ ਦੇਣੀ ਸਹੀ ਨਹੀਂ ਹੈਗੀ। ਨਹੀਂ ਤਾਂ ਇਸ ਤੋਂ ਇਲਾਵਾ ਆਪਣਾ ਬਨਾਨਾ ਸ਼ੇਕ ਹੋ ਗਿਆ, ਡਰਾਈ ਫਰੂਟਸ ਵਗੈਰਾ ਵਿੱਚ ਥੋੜੇ ਜਿਹੇ ਮਿਕਸ ਕਰਕੇ ਹਨਾ, ਬਦਾਮ ਭਿਓ ਕੇ ਰੱਖ ਲਏ। ਮੈਂ ਆ ਗਈ ਇੱਕ ਮਿੰਟ। ਤੇ ਇਹ ਕੁਛ ਦੇ ਦਿਓ, ਇਹ ਜ਼ਿਆਦਾ ਵਧੀਆ। ਬਸ ਇਹਨੂੰ ਇੱਕ ਗੇੜੀ ਦਵਾਣੀ ਹੈ ਹੁਣ ਆਪਾਂ ਨੇ। ਲਓ ਜੀ, ਕੌਫੀ ਹੋ ਗਈ ਆਪਣੀ ready. Now we will garnish the coffee with choco powder. ਚੱਕੋ ਜੀ, ਇਹਨੂੰ ਪਾਵਾਂਗੇ ਆਪਾਂ ਕੱਚ ਦੇ ਗਲਾਸ 'ਚ। ਇਹ ਗਲਾਸ ਨਾ ਵੈਸੇ ਛੋਟੇ ਛੋਟੇ ਆ, ਜ਼ਿਆਦਾ ਉਹ ਨਹੀਂ ਹੈਗੇ। ਤੇ ਲਓ ਜੀ, ਹੁਣ ਅਸੀਂ ਇਹਦੇ ਤੇ ਐਡ ਕਰਾਂਗੇ ਥੋੜਾ ਜਿਹਾ ਚਾਕਲੇਟ ਪਾਊਡਰ। ਚਾਕਲੇਟ ਪੈਂਦੀਆਂ। ਆਹ ਵਾਲਾ ਤੁਸੀਂ ਚਾਕਲੇਟ ਪਾਊਡਰ ਯੂਜ਼ ਕਰ ਸਕਦੇ ਹੋ, ਬਹੁਤ ਵਧੀਆ ਫਲੇਵਰ ਆਉਂਦਾ ਹੈ। ਅਗਰ ਕੋਈ ਹੌਟ ਕਾਫੀ ਬਣਾਉਂਦਾ ਤਾਂ ਉਹਦੇ 'ਚ ਵੀ ਤੁਸੀਂ ਯੂਜ਼ ਕਰਦੇ ਹੋ। ਇਹਨੂੰ ਮੈਂ ਟਰਾਂਸਫਰ ਕਰ ਰਹੀ ਹਾਂ ਸਟੀਲ ਦੇ ਗਲਾਸ 'ਚ, because ਕੱਚ ਦਾ ਗਲਾਸ ਛੋਟਾ ਹੈ ਤੇ ਘੱਟ ਪੈ ਰਹੀ ਹੈ ਇਹਦੇ 'ਚ ਕਾਫੀ, ਕਿਉਂਕਿ ਮੈਂ ਤਾਂ ਪੀਣੀ ਨਹੀਂ ਹੈਗੀ, ਸਿਰਫ ਇਹਨਾਂ ਨੂੰ ਹੀ ਦੇਣੀ ਹੈ। ਅਸੀਂ ਹੁਣ ਠਹਿਰ ਕੇ ਬਣਾਵਾਂਗੇ ਆਪਣੀ ਚਾਹ, ਗੁੜ ਵਾਲੀ ਚਾਹ। ਫਤਿਹ ਨੂੰ ਇੰਨਾ ਚਾਕਲੇਟ ਪਾਊਡਰ ਪਸੰਦ ਨਹੀਂ ਹੈਗਾ। ਆ ਦੇਖੋ ਜੀ, देखो जी, लग रहा ना सो टेम्पटिंग। अभी हम धीरे धीरे जाएंगे, बहुत ही संभल कर। लो ਜੀ, ਲੋ ਜੀ, ਲੋ ਜੀ, ਲੋ ਜੀ।
ਧੰਨਵਾਦ।
Welcome. ਦੂਸਰੇ ਕਾਕੇ ਨੂੰ ਫੜਾ ਕੇ ਆਨੇ ਆ ਕੌਫੀ। ਸਕੂਲ ਤੋਂ ਆ ਕੇ ਨਾ ਵੈਸੇ ਵੀ ਤੁਸੀਂ ਨੋਟਿਸ ਕਰਿਓ, ਮਿੱਠੇ ਦੀ ਤਲਬ ਬਹੁਤ ਜ਼ਿਆਦਾ ਲੱਗਦੀ ਹੈ। ਐਂ ਹੁੰਦਾ ਕਿ ਫਟਾਫਟ ਕੁਝ ਮਿੱਠਾ, ਮਤਲਬ ਜਾਂ ਚਾਹ ਮਿਲ ਜਾਵੇ ਜਾਂ ਕੋਈ ਇਹੋ ਜਿਹੀ ਚੀਜ਼ ਮਿਲ ਜਾਵੇ, ਤੇ ਫੇਰ ਜਾ ਕੇ ਕਿਤੇ ਚੈਨ ਆਉਂਦਾ। ਤੇ ਲਓ ਜੀ ਸਾਡੇ ਲੱਲੂ ਰਾਮ, ਓ ਮੇਰੇ ਲੱਲੂ ਰਾਮ, ਓਏ ਛੇਤੀ ਛੇਤੀ ਪੀ ਲਓ, ਛੇਤੀ ਛੇਤੀ ਪੀ ਕੇ ਦੱਸੋ ਕਿੱਦਾਂ ਦੀ ਬਣੀ। ਪੀ ਲਓ, ਪੀ ਲਓ, ਪੀ ਲਓ, ਪੀ ਲਓ।
ਘੈਂਟ ਹੈ। ਉਹ ਸਾਰੀ ਪੀ ਲਓ, ਉੱਪਰ ਡੋਲ ਨਾ ਲਿਓ, ਠੀਕ ਹੈ? ਇਹ ਚਲੋ ਹੁਣ ਐ ਕਰੋ, ਇੱਧਰ ਵਲੌਗ the and ਵੀ ਕਰ ਦਿਓ। ਸੋਹਣਾ ਕਾਕਾ ਨਾ ਮੇਰਾ। ਚਲੋ।
ਜਿਹੜੇ ਵਲੌਗ ਪਸੰਦ ਆਇਆ, ਚੈਨਲ ਸਬਸਕ੍ਰਾਈਬ ਕरें, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰਦਾ। ਵਲੌਗ ਅਸੀਂ ਇੱਥੇ ਐਂਡ ਕਰਦੇ, ਤੱਕ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਦ ਤੱਕ ਕੇ ਲਈ ਓਕੇ ਜੀ, ਤਦ ਤੱਕ ਕੇ ਲਈ ਸਾਰਿਆਂ ਨੂੰ ਟਾਟਾ, ਬਾਏ ਬਾਏ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਅੰਮ੍ਰਿਤਸਰ ਦੀ ਪਲੈਨਿੰਗ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ, ਕੋਈ ਗੱਲ ਨਹੀਂ, ਦੱਸਾਂਗੇ ਜੋ ਵੀ ਬਣਿਆ। ਮੈਂ ਤੇ ਆਪ ਚਾਹੁੰਦੀ ਹਾਂ ਕਿ ਚਲੋ ਛੁੱਟੀ ਹੋ ਜਾਏ ਤੇ ਮੈਂ ਵੀ ਜਾਵਾਂ, ਬਟ let's see क्या होता है आगे। Okay, tata, bye bye, love you all.